ਅੱਛਾ, ਪਹਿਲਾਂ ਤਾਂ ਮੈਨੂੰ ਦੱਸ ਵੀ ਕੁਆਲਿਟੀ ਕਿਵੇਂ ਮੋਮੋਜ਼ ਦੀ ਤੇਰੀ?
ਕੁਆਲਿਟੀ ਪੂਰੀ ਵਧੀਆ।
ਇੱਕ ਨੰਬਰ ਆ ਪੂਰੀ?
ਹਾਂ ਹਾਂ।
ਵੀ ਜਿਹੜਾ ਬੰਦਾ ਆਊਗਾ, ਮਤਲਬ ਇੱਕ ਵਾਰ ਦੁਬਾਰੇ ਆਊਗਾ ਤੇਰੇ ਕੋਲ?
ਦੁਬਾਰੇ ਆਉਂਦੇ ਨੇ, ਰਿਪੀਟ ਗਾਹਕ ਹੁੰਦਾ ਉਰੇ ਬਹੁਤ ਜ਼ਿਆਦਾ।
ਦੁਬਾਰੇ ਆਉਂਦੇ। ਠੀਕ ਆ।
ਹਾਂ।
ਠੀਕ ਆ। ਬਾਕੀ ਉਹ ਵੀ ਤੂੰ ਫਰੈਸ਼ ਬਣਾਉਣਾ ਨਾ ਬਿਲਕੁਲ?
ਪੂਰਾ ਪੂਰਾ ਤਾਜ਼ਾ, ਜਿਵੇਂ ਅੱਜ ਬਣ ਕੇ ਅੱਜ ਲੱਗ ਜਾਣੇ ਨੇ, ਕੱਲ੍ਹ ਨੂੰ ਫੇਰ।
ਠੀਕ ਆ। ਮਤਲਬ ਤੂੰ ਜਰਗੜੀ ਰੋਜ਼ ਆਉਣਾ?
ਹਰ ਰੋਜ਼ ਚਾਰ ਵਜੇ ਆ ਕੇ ਤੇ ਸਾਢੇ ਛੇ ਸੱਤ ਵਜੇ ਚਲੇ ਜਾਂਦਾ ਮੈਂ।
ਚਾਰ ਵਜੇ ਆਇਆ ਨੋਰੇ ਨਾ ਮੰਨ ਲਾ। ਹੂੰ, ਸਾਢੇ ਛੇ ਸੱਤ ਵਜੇ ਰੋਜ਼ ਆਉਂਦੇ ਬਾਈ?
ਹਾਂਜੀ ਹਾਂਜੀ, ਡੇਲੀ ਮੇਰਾ ਮੈਡੀਕਲ ਆ ਵੀਰੇ ਉੱਥੇ।
ਓਕੇ।
ਤੇ ਟੇਸਟੀ ਬਹੁਤ ਬਣਦਾ। ਮੈਂ ਤਾਂ ਪਹਿਲੇ ਦਿਨ ਖਾ ਕੇ ਮੈਂ ਫੈਨ ਹੋ ਗਿਆ ਇਹਨਾਂ ਦਾ।
ਮੈਂ ਵੀ ਅੱਜ ਮੈਂ ਪਹਿਲੀ ਵਾਰ ਖਾਦੇ ਕਾਲਾ ਜ਼ਿੰਦਗੀ ਮੈਂ ਮੋਮੋਜ਼ ਜੀ ਪਹਿਲੀ ਵਾਰ ਖਾਦੇ ਨੇ ਜੇ ਸੱਚ ਪੁੱਛੇ, ਪਰ ਗੱਲਬਾਤ ਆ ਬਾਈ, ਚੀਜ਼ ਹੈਗੀ ਆ।
ਹਾਂਜੀ ਹਾਂ, ਹੈ ਪੂਰੇ ਟੇਸਟੀ ਬਣਾਉਂਦੇ ਨੇ ਪੂਰੇ।
ਠੀਕ ਆ।
ਹੁਣ ਡੇਲੀ ਸੌ ਪੰਜਾਹ ਰੁਪਏ ਡੇਲੀ ਖਾ ਹੀ ਲਈਦਾ ਸਰ।
ਠੀਕ ਆ। ਠੀਕ ਆ। ਨਹੀਂ, ਓਕੇ
ਮੇਰੀ ਗੁੜੀਆ ਨੂੰ ਖਵਾਇਆ ਸੀ ਪਹਿਲੇ ਦਿਨ, ਉਹ ਗੁੜੀਆ ਦੀ ਡਿਮਾਂਡ ਤੇ ਹੋਰ ਲੈਣ ਚੱਲਿਆ ਹੁਣ।
Okay okay.
ਹਾਂਜੀ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਪਹੁੰਚੇ ਦੀ ਪਿੰਡ ਜਰਗੜੀ ਬਾਈ ਕਾਲੇ ਲਸਾੜੇ ਵਾਲੇ ਕੋਲੇ। ਕਾਲਾ ਬਾਈ ਉਰੇ ਮੋਮੋਜ਼ ਦੀ ਸਟਾਲ ਲਾਉਂਦਾ। ਜਿਹੜੇ ਮੋਮੋਜ਼ ਖਾਣ ਦੇ ਸ਼ੌਕੀਨ ਆ, ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖ ਲਿਓ। ਬਾਕੀ ਤੁਹਾਨੂੰ ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਕਿਉਂਕਿ ਆਪਣਾ ਪੰਜਾਬੀ ਭਰਾ ਆਪਾਂ ਇਹਦੀ ਵੱਧ ਤੋਂ ਵੱਧ ਸਪੋਰਟ ਕਰਨੀ ਆ। ਤੇ ਬਾਕੀ ਪ੍ਰੋਪਰ ਕਿੱਥੇ ਐਡਰੈਸ ਪੈਂਦਾ ਜਰਗੜੀ, ਕਿੱਥੇ ਬਾਈ ਕਾਲਾ ਰੋਡ ਡੇਲੀ ਸਟਾਲ ਲਾਉਂਦਾ ਨਾ, ਤੁਹਾਨੂੰ ਪ੍ਰੋਪਰ ਸਾਰਾ ਆਪਾਂ ਐਡਰੈਸ ਦਵਾਂਗੇ। ਵੀਡੀਓ ਲਾਸਟ ਤੱਕ ਜ਼ਰੂਰ ਦੇਖ ਲਓ, ਪੰਜ ਮਿੰਟ ਦੀ ਵੀਡੀਓ ਬਸ ਲਾਸਟ ਤੱਕ ਦੇਖ ਲਿਓ, ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ। ਆਜੋ ਕਰਦੇ ਹਾਂ ਸਾਰੀ। ਲੈ ਵੀ ਇਹ ਆ ਕਾਲਾ ਲਸਾੜੇ ਵਾਲਾ ਜਿਹੜਾ ਮੋਮੋਜ਼ ਦੀ ਇੱਥੇ ਸਟਾਲ ਲਾਉਂਦਾ ਹਨਾ। ਤੇ ਬਾਕੀ ਬਾਈ ਕਾਲੇ ਦੇ ਮੋਮੋਜ਼ ਇੱਕ ਵਾਰ ਖਾ ਕੇ ਦੇਖਿਓ ਪਿੰਡ ਜਰਗੜੀ ਆ ਕੇ। ਤੇ ਆਹ ਸਾਹਮਣੇ ਸਰਕਾਰੀ ਸਕੂਲ ਆ, ਤੇ ਸਰਕਾਰੀ ਸਕੂਲ ਦੇ ਬਿਲਕੁਲ ਨੇੜੇ ਹੀ ਇਹ ਬਾਈ ਖੜਦਾ ਕਾਲਾ ਲਸਾੜੇ ਵਾਲਾ। ਤੇ ਬਾਕੀ ਸਾਰੀ ਆਪਾਂ ਕਾਲੇ ਨਾਲ ਗੱਲਬਾਤ ਕਰਾਂਗੇ ਕਰਾਂਗੇ ਕਿਵੇਂ ਦੇ ਮੋਮੋਜ਼ ਨੇ ਹਨਾ। ਤੇ ਚੱਲਦੇ ਆਪਾਂ ਕਾਲੇ ਨਾਲ ਸਾਰੀ ਗੱਲਬਾਤ ਜਿਹੜੀ ਉਹ ਕਰਦੇ ਆ। ਲੈ ਵੀ ਆਪਾਂ ਪਹੁੰਚੇ। ਕਾਲੇ ਕਿਵੇਂ ਆ?
ਵਧੀਆ ਪਾਲੀ, ਹੋਰ ਤੂੰ ਸੁਣਾ?
ਹੋਰ ਵਧੀਆ। ਅੱਛਾ, ਪਹਿਲਾਂ ਤਾਂ ਮੈਨੂੰ ਦੱਸ ਵੀ ਕੁਆਲਿਟੀ ਕਿਵੇਂ ਮੋਮੋਜ਼ ਦੀ ਤੇਰੀ?
ਕੁਆਲਿਟੀ ਪੂਰੀ ਵਧੀਆ।
ਇੱਕ ਨੰਬਰ ਆ ਪੂਰੀ?
ਹਾਂ ਹਾਂ।
ਵੀ ਜਿਹੜਾ ਬੰਦਾ ਆਊਗਾ, ਮਤਲਬ ਇੱਕ ਵਾਰ ਦੁਬਾਰੇ ਆਊਗਾ ਤੇਰੇ ਕੋਲ?
ਦੁਬਾਰੇ ਆਉਂਦੇ ਨੇ, ਰਿਪੀਟ ਗਾਹਕ ਹੁੰਦਾ ਉਰੇ ਬਹੁਤ ਜ਼ਿਆਦਾ।
ਦੁਬਾਰੇ ਆਉਂਦੇ। ਠੀਕ ਆ।
ਹਾਂ।
ਠੀਕ ਆ। ਬਾਕੀ ਉਹ ਵੀ ਤੂੰ ਫਰੈਸ਼ ਬਣਾਉਣਾ ਨਾ ਬਿਲਕੁਲ?
ਪੂਰਾ ਪੂਰਾ ਤਾਜ਼ਾ, ਜਿਵੇਂ ਅੱਜ ਬਣ ਕੇ ਅੱਜ ਲੱਗ ਜਾਣੇ ਨੇ, ਕੱਲ੍ਹ ਨੂੰ ਫੇਰ।
ਠੀਕ ਆ। ਮਤਲਬ ਤੂੰ ਜਰਗੜੀ ਰੋਜ਼ ਆਉਣਾ?
ਹਰ ਰੋਜ਼ ਚਾਰ ਵਜੇ ਆ ਕੇ ਤੇ ਸਾਢੇ ਛੇ ਸੱਤ ਵਜੇ ਚਲੇ ਜਾਂਦਾ ਮੈਂ।
ਚਾਰ ਵਜੇ ਆਇਆ ਨੋਰੇ ਨਾ ਮੰਨ ਲਾ। ਹੂੰ, ਸਾਢੇ ਛੇ ਸੱਤ ਵਜੇ।
ਹੂੰ।
ਠੀਕ ਆ। ਤੇ ਬਾਕੀ ਆਪਾਂ ਕਾਲੇ ਦਾ ਨੰਬਰ ਵੀ ਪਾ ਦਾਂਗੇ ਨਾਲ ਹਨਾ। ਠੀਕ ਆ ਕਾਲੇ?
ਠੀਕ ਆ।
ਤੇ ਬਾਈ ਵੱਧ ਤੋਂ ਵੱਧ ਸਪੋਰਟ ਕਰਿਓ ਹਨਾ, ਇੱਕ ਵਾਰ ਕੁਆਲਿਟੀ ਚੈੱਕ ਕਰਿਓ ਆ ਕੇ ਕਾਲੇ ਕੋ। ਕਾਲੇ ਸਹੀ ਗੱਲ ਆ ਨਾ?
ਹਾਂ ਬਿਲਕੁਲ।
ਬਾਕੀ ਆ ਦੇਸ਼ ਆਦੇ ਬਣਦੇ ਨੇ ਇੱਧਰ, ਮੈਂ ਕਹੂੰਗਾ ਦਿਖਾ ਦੇ ਇੱਕ ਵਾਰ। ਲੈ ਵੀ ਆ ਦੇ, ਜਾਣੀ ਕੁਆਲਿਟੀ ਨਾਲ ਕੋਈ ਕੰਪਰੋਮਾਈਜ਼ ਨਹੀਂ।
ਜਮੇ ਹੀ ਨਹੀਂ।
ਠੀਕ ਆ। ਮਤਲਬ ਤੂੰ ਡੇਲੀ ਚਾਰ ਵਜੇ ਉਰੇ ਮਿਲੇਗਾ ਪਿੰਡ ਜਰਗੜੀ ਦੇ ਵਿੱਚ?
ਹਾਂ ਹਾਂ, ਚਾਰ, ਹਾਂ ਜਰਗੜੀ ਚ।
ਠੀਕ ਆ। ਬਾਕੀ ਤੇਰਾ ਆਪਾਂ ਨੰਬਰ ਪਾ ਦਾਂਗੇ ਕਾਲੇ ਹਨਾ।
ਠੀਕ ਆ।
ਬਾਈ ਜਾਣੀ ਜਿਹੜੇ ਮੋਮੋਜ਼ ਦੇ ਕਹਿੰਦੇ ਵੀ ਮੋਮੋਜ਼ ਖਾਣ ਦੇ ਜਿਹੜੇ ਸ਼ੌਕੀਨ ਨੇ, ਜਿਹੜੇ ਕਹਿੰਦੇ ਨੇ ਵੀ ਮੋਮੋਜ਼ ਹੁੰਦੇ ਕੀ ਨੇ, ਉਹ ਇੱਕ ਵਾਰ ਕਾਲੇ ਕੋਲ ਆਇਓ ਤੇ ਮੋਮੋਜ਼ ਖਾ ਕੇ ਦੇਖਿਓ, ਫੇਰ ਤੁਹਾਨੂੰ ਪਤਾ ਲੱਗੂ। ਠੀਕ ਆ ਗੱਲ ਕਾਲੇ?
ਬਿਲਕੁਲ ਬੱਲੇ।
ਐਵੇਂ ਐਵੇਂ ਹੀ ਆ ਬਸ ਠੀਕ।
ਹਾਂ ਹਾਂ।
ਤੇ ਇਹ ਕਾਲੇ ਹੁਣ ਬਣਾ ਰਿਹਾ ਹੈ ਬਾਈ?
ਹਾਂ ਹਾਂ, ਆਹ ਤਲ ਰਿਹਾ ਮੈਂ ਤੇ ਸਟੀਮ, ਆਹ ਸਟੀਮ ਹੋ ਰਹੇ ਨੇ ਇਹਦੇ।
ਓਕੇ, ਠੀਕ ਆ।
ਦੋ ਤਰ੍ਹਾਂ ਦੇ ਹੁੰਦੇ ਨੇ ਇਹ।
ਓਕੇ। ਅੱਛਾ, ਸਟੀਮ ਵਾਲੇ ਵੀ ਨੇ, ਇਹ ਦੂਏ ਨੇ?
ਹੂੰ, ਦੂਜੇ ਵੀ ਨੇ ਹਾਂ।
ਠੀਕ ਆ, ਠੀਕ ਆ। ਲਓ ਵੀ ਬਾਈ ਕਾਲੇ ਦੁਕਾਨ ਤੇ ਹਰ ਟਾਈਮ ਮਿਲ ਜਾਂਦੇ ਹੋਣਗੇ ਨਾ, ਜਿਵੇਂ ਮਤਲਬ ਘਰੇ ਹੈ ਨਾ?
ਹਾਂ ਹਾਂ, ਦੁਕਾਨ ਹਰ ਟਾਈਮ।
ਠੀਕ ਆ, ਠੀਕ ਆ। ਲਓ ਵੀ ਬਾਕੀ ਕਾਲੇ ਬਾਈ ਦੀ ਦੁਕਾਨ ਵੀ ਹੈ ਨਾ। ਆਹ ਬਾਈ ਦਾ ਇੱਧਰ ਬੋਰਡ ਆ। ਅੱਛਾ, ਤੀਹ ਰੁਪਏ ਦੀ ਪਲੇਟ ਆ ਕਾਲੇ ਹੈਂ?
ਹਾਂ ਜੀ, ਤੀਹ ਦੇ।
ਠੀਕ ਆ, ਠੀਕ ਆ। ਲਓ ਵੀ ਤੀਹ ਦੀ ਪਲੇਟ ਆ। ਮੇਨ ਗੱਲ ਆ ਕੁਆਲਿਟੀ ਕਾਲੇ ਹਨਾ। ਹਾਂ, ਜਦੋਂ ਤੁਹਾਡੇ ਕੋਲ ਕੁਆਲਿਟੀ ਬੰਦਾ ਆਟੋਮੈਟਿਕ ਹੀ ਚੱਲ ਕੇ ਆਉਂਦਾ ਕਿ ਨਹੀਂ?
ਕੁਆਲਿਟੀ ਆ ਜੀ ਇਹ ਬਿਲਕੁਲ। ਹੂੰ ਹੂੰ
ਸਹੀ ਗੱਲ ਆ। ਲਓ ਵੀ ਕਰੋ ਚੈੱਕ ਨਾ। ਬਾਕੀ ਕਾਲਾ ਹੁਣ ਕਰ ਰਿਹਾ ਕਹਿੰਦਾ ਵੀ ਤੁਹਾਨੂੰ ਟੇਸਟ ਕਰਾਉਣੇ ਆ ਮੋਮੋਜ਼।
ਹੂੰ। ਤੁਸੀਂ ਆਪ ਹੀ ਖਾ ਕੇ ਦੱਸਿਓ ਕਿਹੋ ਜਿਹੇ ਨੇ।
ਹੂੰ, ਸਹੀ ਗੱਲ ਆ।
ਤੇ ਨਾਲ ਕਾਲੇ ਦਾ ਬੇਟਾ ਵੀ ਹੈ ਨਾ। ਲਓ ਵੀ, ਇਹ ਕਾਲੇ ਮਿਸਾਲ ਵੀ ਬਹੁਤ ਵੱਡੀ ਆ, ਸੁਨੇਹਾ ਵੀ ਬਹੁਤ ਵੱਡਾ ਨਾ, ਵੀ ਜਿਹਨੇ ਕੰਮ ਕਰਨਾ ਉਹਨੂੰ ਇੱਥੇ ਸਭ ਕੁਛ ਆ ਹਨਾ, ਜਿਹਨੇ ਕਰਨਾ ਨਹੀਂ ਉਹਨੂੰ ਫਿਰ ਜਿਵੇਂ ਮਰਜ਼ੀ ਜਿੱਥੇ ਮਰਜ਼ੀ ਵਗ ਜਾਵੇ ਬੰਦਾ ਹਨਾ, ਕਿ ਨਹੀਂ?
ਹੂੰ ਹੂੰ। ਹਾਂ ਹਾਂ। ਉਹਨੇ ਤਾਂ ਕੁਝ ਵੀ ਨਹੀਂ ਹੈ, ਹਾਂ ਬਿਲਕੁਲ ਜੀ, ਹਾਂ।
ਇਹ 'ਚ ਮਤਲਬ ਸਿੱਖਣ ਨੂੰ ਵੀ ਬਹੁਤ ਕੁਛ ਆ ਜੇ ਆਪਾਂ ਦੇਖੀਏ।
ਹੂੰ।
ਲਓ ਵੀ, ਤੇ ਆਹ ਸਰਕਾਰੀ ਸਕੂਲ ਆ ਪਿੰਡ ਜਰਗੜੀ ਹੈ ਨਾ, ਇੱਥੇ ਬਾਈ ਖੜਦਾ। ਤੇ ਵੈਸੇ ਪਿੰਡ ਕਾਲੇ ਦਾ ਲਸਾੜਾ ਤੇ ਜਰਗੜੀ ਬਾਈ ਨੂੰ ਨੇੜੇ ਹੀ ਪੈ ਜਾਂਦਾ, ਤੇ ਜਰਗੜੀ ਹੁੰਦਾ ਰੋਜ਼। ਬਾਕੀ ਇੱਕ ਵਾਰ ਮੋਮੋ ਜਾ ਕੇ ਖਾ ਕੇ ਦੇਖਿਓ, ਫੇਰ ਕਹਿਓ। ਲਓ ਵੀ, ਆਪਾਂ ਕਾਲੇ ਤੋਂ ਪਲੇਟ ਕਰਾਈ ਤੀ, ਤੇ ਕਾਲੇ ਬਾਈ ਇੱਕ ਨੰਬਰ ਚੀਜ਼ ਆ ਬਾਈ, ਬਹੁਤ ਵਧੀਆ।
ਵਧੀਆ ਕੁਆਲਿਟੀ ਆ।
ਤੇ ਬਾਕੀ ਵੀਰਾ ਵੀ ਖੜਾ, ਵੀਰਾ ਲੈ ਲਈ ਰਿਵਿਊ।
ਹਾਂ, ਲੈ ਲਓ।
ਆ ਜਾ। ਹਾਂਜੀ ਵੀਰੇ, ਕੀ ਹਾਲ ਆ ਜੀ?
ਕੀ ਹਾਲ ਹੈ? ਠੀਕ ਹੈ ਸਰ।
ਇੱਥੇ ਕਰ ਲਓ, ਇੱਥੇ ਕਰ ਲਓ, ਕੋਈ ਨਾ ਕੋਲੀ। ਅੱਛਾ, ਰੋਜ਼ ਆਉਂਦੇ ਬਾਈ?
ਹਾਂਜੀ ਹਾਂਜੀ, ਡੇਲੀ ਮੇਰਾ ਮੈਡੀਕਲ ਆ ਵੀਰੇ ਉੱਥੇ, ਤੇ ਟੇਸਟੀ ਬਹੁਤ ਬਣਦਾ।
ਓਕੇ।
ਮੈਂ ਤਾਂ ਪਹਿਲੇ ਦਿਨ ਖਾ ਕੇ ਮੈਂ ਫੈਨ ਹੋ ਗਿਆ ਇਹਨਾਂ ਦਾ।
ਮੈਂ ਵੀ ਅੱਜ ਮੈਂ ਪਹਿਲੀ ਵਾਰ ਖਾਦੇ ਕਾਲੇ ਜ਼ਿੰਦਗੀ ਮੈਂ ਮੋਮੋ ਜੀ ਪਹਿਲੀ ਵਾਰ ਖਾਦੇ ਨੇ ਜੇ ਸੱਚ ਪੁੱਛੇ, ਪਰ ਗੱਲਬਾਤ ਆ ਬਾਈ, ਚੀਜ਼ ਹੈਗੀ ਆ।
ਹਾਂਜੀ ਹਾਂ, ਹੈ ਪੂਰੇ ਟੇਸਟੀ ਬਣਾਉਂਦੇ ਨੇ ਪੂਰੇ।
ਠੀਕ ਆ,
ਹੁਣ ਡੇਲੀ ਸੌ ਪੰਜਾਹ ਰੁਪਏ ਡੇਲੀ ਖਾ ਹੀ ਲਈਦਾ ਸਰ। ਮੇਰੀ ਗੁੜੀਆ ਨੂੰ ਖਵਾਇਆ ਸੀ ਪਹਿਲੇ ਦਿਨ, ਉਹ ਗੁੜੀਆ ਦੀ ਡਿਮਾਂਡ ਤੇ ਹੋਰ ਲੈਣ ਚੱਲਿਆ ਹੁਣ।
ਠੀਕ ਆ, ਠੀਕ ਆ। ਨਹੀਂ, ਓਕੇ ਓਕੇ ਓਕੇ। ਲੈ ਵੀ ਵੀਰਾ ਵੀ ਕਹਿੰਦਾ ਵੀ ਮਤਲਬ ਬਹੁਤ ਵਧੀਆ ਨੇ ਹਨਾ ਕਾਲੇ, ਇੱਕ ਨੰਬਰ ਕੁਆਲਿਟੀ ਆ ਵੀਰੇ।
ਹਾਂਜੀ ਹਾਂ, ਬਹੁਤ ਟੇਸਟੀ ਬਣੇ ਨੇ। ਹਾਂਜੀ ਹਾਂ, ਜੋ ਵੀ ਆਊਗਾ ਟੇਸਟੀ ਹੋ ਕੇ ਖੁਸ਼ ਹੋ ਕੇ ਜਾਊਗਾ ਜੀ ਇੱਥੋਂ।
ਠੀਕ, ਹਾਂ, ਠੀਕ ਆ ਵੀਰੇ, ਠੀਕ।
ਠੀਕ ਹੈ ਜੀ।